ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM art channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ, ਤੇ ਅੱਜ ਮੈਂ ਜਿਹੜਾ ਤੁਹਾਡੇ ਲਈ ਡਿਜ਼ਾਈਨ ਲੈ ਕੇ ਆਈ ਹਾਂ, ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ। ਡਿਜ਼ਾਈਨ ਵੈਸੇ ਇੱਕ ਸਲਾਈ ਵਿੱਚ ਹੀ ਬਣ ਜਾਂਦਾ, ਉਲਟੀ ਸਲਾਈ ਜਿਹੜੀ ਉਹ ਪੂਰੀ ਉਲਟੀ ਬਣੇਗੀ ਤੇ ਬਹੁਤ ਹੀ ਸੌਖੇ ਜਿਹੇ ਤਰੀਕੇ ਦਾ ਡਿਜ਼ਾਈਨ ਹੈ। ਦੋ ਦੋ ਦੇ ਹਿਸਾਬ ਨਾਲ ਕੁੰਡੇ ਪਾ ਲੈਣੇ ਆ ਤੇ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੋ ਜਾਏਗਾ। ਇਸ ਡਿਜ਼ਾਈਨ ਨੂੰ ਤੁਸੀਂ ਜੈਂਟਸ ਕੋਟੀ ਤੇ ਬਣਾ ਸਕਦੇ ਜੇ, ਲੇਡੀਜ਼ ਦੀ ਕੋਟੀ ਤੇ ਬਣਾ ਸਕਦੇ ਜੇ, ਬੱਚਿਆਂ ਦੀ ਕੋਟੀ ਤੇ ਬਣਾ ਸਕਦੇ ਜੇ। ਬਿਲਕੁਲ ਛੋਟਾ ਛੋਟਾ ਡਿਜ਼ਾਈਨ ਆ ਤੇ ਇਸ ਨੂੰ ਤੁਸੀਂ ਬਜ਼ੁਰਗਾਂ ਦੀ ਕੋਟੀ ਤੇ ਵੀ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਆ ਤੇ ਬਣਾਉਣ ਵਿੱਚ ਬਹੁਤ ਹੀ ਆਸਾਨ ਆ। ਬੜੇ ਸੌਖੇ ਤਰੀਕੇ ਦੇ ਨਾਲ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੋ ਜਾਂਦਾ ਹੈ ਤੇ ਤੁਸੀਂ ਇਸ ਨੂੰ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਜੇ। ਬਹੁਤ ਹੀ ਪਿਆਰਾ ਲੱਗਦਾ ਹੈ ਬਣਿਆ ਬਣਿਆ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਜੇ, ਵੀਡੀਓ ਤੁਹਾਨੂੰ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਨਾਲ ਹੀ ਬੈਲ ਆਈਕਨ ਨੂੰ ਵੀ ਦਬਾ ਦੇਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ ਤੇ ਤੁਸੀਂ ਸਾਰੇ ਜਿਹੜੇ ਨਵੇਂ-ਨਵੇਂ ਡਿਜ਼ਾਈਨ ਆ ਪਹਿਲਾਂ ਦੇਖ ਸਕੋ। ਹੁਣ ਆਪਾਂ ਡਿਜ਼ਾਈਨ ਜਿਹੜਾ ਬਣਾਉਣਾ ਸ਼ੁਰੂ ਕਰਦੇ ਹਾਂ। ਸਿੱਧੀ ਸਾਈਡ ਤੋਂ ਡਿਜ਼ਾਈਨ ਸ਼ੁਰੂ ਹੋਏਗਾ। ਕੋਈ ਵੀ ਤੁਸੀਂ ਬਾਰਡਰ ਬਣਾ ਲੈਣਾ ਹੈ ਤੇ ਉਸ ਤੋਂ ਬਾਅਦ ਇਹ ਡਿਜ਼ਾਈਨ ਜਿਹੜਾ ਸਿੱਧੀ ਸਾਈਡ ਤੋਂ ਸ਼ੁਰੂ ਕਰ ਲੈਣਾ ਹੈ। ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਾਂਗੇ। ਪਹਿਲਾਂ ਪਹਿਲਾ ਕੁੰਡਾ ਜਿਹੜਾ ਹਮੇਸ਼ਾ ਦੀ ਤਰ੍ਹਾਂ ਅਸੀਂ ਉਤਾਰ ਲੈਣਾ ਹੈ। ਹੁਣ ਕੀ ਕਰਨਾ ਹੈ, ਸਾਡੇ ਕੋਲ ਦੋ ਕੁੰਡੇ, ਦੋ ਕੁੰਡਿਆਂ ਦਾ ਆਪਾਂ ਡਿਜ਼ਾਈਨ ਬਣਾਉਣਾ ਆ। ਵੇਖੋ ਕਿਸ ਤਰ੍ਹਾਂ ਕਰਨਾ। ਇਹ ਇੱਕ ਕੁੰਡੇ ਦੇ ਵਿੱਚੋਂ ਇੱਕ ਆਪਾਂ ਲੂਪ ਲੈ ਲੈਣਾ, ਇਸ ਤਰ੍ਹਾਂ ਕਰਕੇ ਐਕਸਟਰਾ ਕੁੰਡਾ ਲੈ ਲਿਆ ਆ। ਹੁਣ ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਹੈ। ਫਿਰ ਧਾਗਾ ਪਿੱਛੇ ਕਰਾਂਗੇ, ਫਿਰ ਦੋ ਕੁੰਡਿਆਂ ਦੇ ਸੈਂਟਰ ਦੇ ਵਿੱਚੋਂ ਇੱਕ ਲੂਪ ਲੈ ਲੈਣਾ, ਇਸ ਤਰ੍ਹਾਂ ਕਰਕੇ ਥੋੜ੍ਹਾ ਲੂਜ਼ ਲੈ ਲਓ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਦੋ ਕੁੰਡਿਆਂ ਤੋਂ ਇੱਕ ਕੁੰਡਾ, ਜਿਹੜਾ ਅਸੀਂ ਐਕਸਟਰਾ ਲੂਪ ਲਿਆ ਹੈ ਨਾਲ ਹੀ ਉਹ ਸਾਡਾ ਇੱਕ ਕੁੰਡਾ ਘਟ ਗਿਆ। ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਦੇ ਸੈਂਟਰ 'ਚੋਂ ਇੱਕ ਵਾਧੂ ਕੁੰਡਾ ਲੈ ਲਾਂਗੇ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰਕੇ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦਾਂਗੇ ਉਲਟਾ ਆਉਣ ਦੇ ਹੋਏ। ਫਿਰ ਧਾਗਾ ਪਿਛਲੀ ਸਾਈਡ ਕਰ ਲੈਣਾ ਹੈ, ਦੋ ਕੁੰਡਿਆਂ ਦੇ ਸੈਂਟਰ 'ਚੋਂ ਇੱਕ ਐਕਸਟਰਾ ਕੁੰਡਾ ਲੈ ਲੈਣਾ। ਫਿਰ ਧਾਗਾ ਆਪਣੀ ਵਾਲੀ ਸਾਈਡ ਕਰ ਲੈਣਾ ਤੇ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ। ਬਸ ਪੂਰੀ ਸਿਲਾਈ ਇਸੇ ਤਰ੍ਹਾਂ ਆਪਾਂ ਬਣਾਉਂਦੇ ਜਾਣਾ ਹੈ। ਬੜਾ ਹੀ ਸੌਖਾ ਡਿਜ਼ਾਈਨ ਹੈ ਤੇ ਬਣਿਆ ਹੋਇਆ ਬਹੁਤ ਸੋਹਣਾ ਲੱਗੇਗਾ। ਬਿਗਨਰ ਜਿਹੜੇ ਉਹ ਵੀ ਇਹਨੂੰ ਆਸਾਨੀ ਦੇ ਨਾਲ ਬਣਾ ਸਕਦੇ ਨੇ। ਇਸ ਤਰ੍ਹਾਂ ਕਰਕੇ ਪੂਰੀ ਸਿਲਾਈ ਅਸੀਂ ਕੰਪਲੀਟ ਕਰ ਲੈਣੀ। ਇਹ ਇੱਕ ਕੁੰਡਾ ਮੇਰੇ ਕੋਲੋਂ ਵਾਧੂ ਹੈ, ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਕੇ ਤੇ ਆਪਣੇ ਕੁੰਡੇ ਜਿਹੜੇ ਉਹ ਬਰਾਬਰ ਕਰ ਲਵਾਂਗੇ। ਪਹਿਲੀ ਸਿਲਾਈ ਬਣ ਗਈ ਹੈ ਡਿਜ਼ਾਈਨ ਦੀ। ਹੁਣ ਆ ਗਿਆ ਡਿਜ਼ਾਈਨ ਦੀ ਦੂਸਰੀ ਸਿਲਾਈ ਤੇ ਉਲਟੀ ਸਾਈਡ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਸਾਰੇ ਕੁੰਡੇ ਉਲਟੇ ਬਣਾਵਾਂਗੇ। ਸਿਰਫ ਇੱਕ ਹੀ ਸਿਲਾਈ ਵਿੱਚ ਡਿਜ਼ਾਈਨ ਬਣ ਜਾਂਦਾ ਆ ਤੇ ਬਾਕੀ ਉਲਟੀ ਸਿਲਾਈ ਜਿਹੜੀ ਉਹ ਤੇ ਉਲਟੀ ਹੀ ਬਣਨੀ, ਉਲਟੀ ਸਿਲਾਈ ਦੇ ਵਿੱਚ ਡਿਜ਼ਾਈਨ ਨਹੀਂ ਬਣੇਗਾ। ਬਹੁਤ ਹੀ ਸੌਖੇ ਤਰੀਕੇ ਦਾ ਡਿਜ਼ਾਈਨ ਹੈ।
ਤੇ ਤੁਸੀਂ ਇਸ ਨੂੰ ਥੋੜੀ ਜਿਹੀ ਮੋਟੀ ਵੂਲ ਤੇ ਬਣਾਓਗੇ ਤੇ ਡਿਜ਼ਾਈਨ ਤੁਹਾਡਾ ਜਿਹੜਾ ਜ਼ਿਆਦਾ ਮਤਲਬ ਉੱਭਰ ਕੇ ਆਏਗਾ। ਹੁਣ ਮੈਂ ਇੱਕ ਵਾਰੀ ਦੁਬਾਰਾ ਤੁਹਾਨੂੰ ਦੱਸ ਦਿੰਦੀ ਕਿਸ ਤਰ੍ਹਾਂ ਕਰਨਾ। ਪਹਿਲਾ ਕੁੰਡਾ ਉਤਾਰ ਲੈਣਾ ਆ, ਫਿਰ ਦੋ ਕੁੰਡਿਆਂ ਦੇ ਸੈਂਟਰ ਦੇ ਵਿੱਚੋਂ ਇੱਕ ਵਾਧੂ ਕੁੰਡਾ ਲੈ ਲੈਣਾ ਇਸ ਤਰ੍ਹਾਂ ਕਰਕੇ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਨਾ ਹੈ, ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰਨਾ। ਇਹੀ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨਾ ਹੈ। ਥੋੜਾ ਲੂਜ਼ ਹੀ ਬਣਦਾ ਹੈ ਇਹ ਡਿਜ਼ਾਈਨ, ਵੈਸੇ ਬਰੀਕ ਉੱਨ ਤੇ ਇੰਨਾ ਸੋਹਣਾ ਨਹੀਂ ਲੱਗੇਗਾ ਜਿੰਨਾ ਇਹ ਮੋਟੀ ਉੱਨ ਤੇ ਸੋਹਣਾ ਲੱਗੇ। ਧਾਗਾ ਪਿੱਛੇ ਕਰਾਂਗੇ, ਦੋ ਕੁੰਡਿਆਂ ਦੇ ਸੈਂਟਰ ਦੇ ਵਿੱਚੋਂ ਇੱਕ ਕੁੰਡਾ ਲੈ ਲੈਣਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ, ਧਾਗਾ ਅਗਲੀ ਵਾਲੀ ਸਾਈਡ ਕਰਕੇ। ਬਸ ਇਹੀ ਆਪਾਂ ਜਿਹੜੇ ਦੋ ਕੁੰਡੇ ਨੇ ਰਿਪੀਟ ਕਰਨੇ ਆ, ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ। ਬਿਲਕੁਲ ਰੈਡੀਮੇਡ ਕੋਟੀ ਦੀ ਤਰ੍ਹਾਂ ਇਹ ਕੋਟੀ ਤੁਹਾਡੀ ਬਣੇਗੀ। ਜਦੋਂ ਅਸੀਂ ਜੈਂਟਸ ਦੀ ਕੋਈ ਵੀ ਕੋਟੀ ਬਣਾਉਣੀ ਹੁੰਦੀ ਹੈ ਤੇ ਡਿਜ਼ਾਈਨ ਲੱਭਣੇ ਜਿਹੜੇ ਉਹ ਥੋੜ੍ਹੇ ਔਖੇ ਹੋ ਜਾਂਦੇ। ਲੇਡੀਜ਼ ਕੋਟੀ ਵਾਸਤੇ ਬਹੁਤ ਸਾਰੇ ਜਾਲੀ ਵਾਲੇ ਡਿਜ਼ਾਈਨ ਜਿਹੜੇ ਉਹ ਲੱਭ ਜਾਂਦੇ ਨੇ, ਜੈਂਟਸ ਕੋਟੀ ਵਾਸਤੇ ਡਿਜ਼ਾਈਨ ਜਿਹੜੇ ਥੋੜ੍ਹੇ ਜਿਹੇ ਔਖੇ ਲੱਭਦੇ ਨੇ। ਹੁਣ ਆਪਾਂ ਉਲਟੀ ਸਿਲਾਈ ਜਿਹੜੀ ਆ ਉਹ ਪੂਰੀ ਉਲਟੀ ਬਣਾ ਲੈਣੀ ਆ। ਇਹੀ ਦੋ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ, ਇੱਕ ਸਿਲਾਈ ਸਿੱਧੀ ਔਰ ਇੱਕ ਸਿਲਾਈ ਉਲਟੀ। ਦੋ ਸਿਲਾਈਆਂ ਬਣਾਉਣ ਦੇ ਨਾਲ ਹੀ ਸਾਡਾ ਡਿਜ਼ਾਈਨ ਜਿਹੜਾ ਉਹ ਬਣਦਾ ਜਾਣਾ ਹੈ। ਇਹ ਵੇਖੋ, ਦੋ ਸਿਲਾਈਆਂ ਆਪਾਂ ਬਣਾਉਂਦੇ ਜਾਵਾਂਗੇ ਤੇ ਛੋਟਾ ਛੋਟਾ ਡਿਜ਼ਾਈਨ ਜਿਹੜਾ ਇਹ ਬਣਦਾ ਜਾਣਾ। ਜਦੋਂ ਆਪਾਂ ਬਾਰ-ਬਾਰ ਇਹੀ ਦੋ ਸਿਲਾਈਆਂ ਰਿਪੀਟ ਕਰਦੇ ਜਾਵਾਂਗੇ ਤੇ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੋ ਜਾਣਾ ਹੈ। ਵੇਖੋ ਕਿੰਨਾ ਪਿਆਰਾ ਡਿਜ਼ਾਈਨ ਲੱਗਦਾ ਹੈ, ਬਿਲਕੁਲ ਛੋਟਾ ਛੋਟਾ ਡਿਜ਼ਾਈਨ ਹੈ ਤੇ ਬਹੁਤ ਹੀ ਪਿਆਰਾ ਆ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।